ਦੇ ਚਹੁਣ ਵਾਲਿਆਂ ਚ ਦਾ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ ਮੇਰੇ ਖਿਆਲ ਹੈ 24 25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ ਸਾਰਿਆਂ ਦੀ ਦਿੱਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ ਹੈਨਾ ਤਾਂ ਕਹਿੰਦੇ ਨੇ ਵੀ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ ਤਾਂ ਸ਼ਾਇਦ ਉਹ ਮਾਲਕ ਦੇ ਦਰ ਤੇ ਕਬੂਲ ਹੋਈਆਂ ਆਪਾਂ ਫੇਰ ਤੋਂ ਆਏ ਨੰਬਰ 2 ਤੇ ਇਹਦੇ ਨਾਲ ਅੱਜ ਅੱਜ ਫੇਰ ਖੁਸ਼ੀਆਂ ਪਾਰਤੀਆਂ ਘਰ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਮਤਲਬ ਸੰਤਾਪ ਢਾਹ ਰਿਆ ਸੀ ਮਾਪ ਪਿਓ ਜਿਹੜਾ ਤੁਸੀਂ ਅੱਜ ਖੁਸ਼ੀ ਚ ਕੀ ਕਹਿਣਾ ਚਾਹੁੰਦੇ ਬਿਲਕੁਲ ਬੇਟਾ ਅਕਾਲ ਪੁਰਖ ਨੇ ਔਰ ਸੰਸਾਰ ਭਰ ਵਿੱਚ ਪੁੱਤ ਨੂੰ ਪਿਆਰ ਕਰਨ ਵਾਲੇ ਸੰਗਤ ਨੇ ਸਾਰੀਆਂ ਇਹ ਦੁਆਵਾਂ ਸੀਗੀਆਂ ਪਿਛਲੇ ਡੇਢ ਦੋ ਸਾਲ ਤੋਂ ਜਦੋਂ ਦਾ ਵੀ ਸ਼ੁਭਦੀਪ ਇਸ ਬੁਨਿਆਦ ਤੋਂ ਗਿਆ ਹੈ ਉਦੋਂ ਦਾ ਇਹ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨੇ ਸਹਿਯੋਗ ਵੀ ਬਹੁਤ ਦਿੱਤਾ ਤੇ ਸਾਰਿਆਂ ਦੀਆਂ ਅਰਦਾਸਾਂ ਨੂੰ ਕਬੂਲ ਕਰਦੇ ਹੋਏ ਅਕਾਲ ਪੁਰਖ ਨੇ ਵਾਹਿਗੁਰੂ ਨੇ ਮਿਹਰ ਕਰਦੇ ਹੋਏ ਅੱਜ ਫੇਰ ਤੋਂ ਪੁੱਤਰ ਦੀ ਦਾਤ ਦਿੱਤੀ ਹੈ ਤਾਂ ਪੁਰਾਣੇ ਜ਼ਖਮਾਂ ਦੇ ਉੱਤੇ ਮਲ੍ਹਮ ਤਾਂ ਜੂਰ ਲੱਗੀ ਹੈ ਤਾਂ ਮੈਂ ਸਾਰੇ ਦੁਨੀਆ ਭਰ ਦੇ ਵਿੱਚ ਬੇਟੇ ਨੂੰ ਕਰਨ ਪਿਆਰ ਕਰਨ ਵਾਲੀ ਸੰਗਤ ਦਾ ਪਰਮਾਤਮਾ ਦਾ ਸਭ ਦਾ ਧੰਨਵਾਦ ਕਰਦਾ ਇੱਕ ਪਾਸੇ ਸਿੱਧੂ ਨੂੰ ਚਾਹਣ ਵਾਲੇ ਤੇ ਅੱਜ ਛੋਟੇ ਸਿੱਧੂ ਨੂੰ ਵੀ ਚਾਹਣ ਵਾਲੇ ਉਹੀ ਪਿਆਰ ਦਿਖਾ ਰਹੇ ਆ ਜਿਹੜਾ ਬਿਲਕੁਲ ਬਿਲਕੁਲ ਉਹਨਾਂ ਨੂੰ ਸਾਰਿਆਂ ਨੂੰ ਹੀ ਇਹ ਲੱਗਦਾ ਵੀ ਉਹ ਉਹਨਾਂ ਦੇ ਭਰਾ ਦਾ ਰੂਪ ਹੀ ਐ ਸਿੱਧੂ ਦਾ ਰੂਪ ਹੀ ਐ ਔਰ ਅਸੀਂ ਵੀ ਇਸੇ ਤਰ੍ਹਾਂ ਹੀ ਮਹਿਸੂਸ ਕਰ ਰਹੇ ਆ ਵੀ ਸਾਨੂੰ ਪਰਮਾਤਮਾ ਨੇ ਜਿੱਦਾਂ ਦਾ ਭੈਣ ਦਸਵਿੰਦਰ ਨੇ ਗਾਣਾ ਵੀ ਗਾਇਆ ਸੀਗਾ ਵੱਡੇ ਪੈਰੀਂ ਗਿਆ ਸ਼ਾਇਦ ਪਰਮਾਤਮਾ ਨੇ ਛੋਟੇ ਪੈਰੀਂ ਸਾਨੂੰ ਵਾਪਸ ਕੀਤਾ ਕੌਸਾ ਕਾਲਪੁਰ ਕੁਮਾਰ ਰਾਏ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਰ ਜੀ ਲੰਬੇ ਸਮੇਂ ਤੋਂ ਡੀ ਕਰ ਰਹੇ ਸੀ ਫੈਨਸ ਵੀ ਪਰਿਵਾਰ ਕੁਝ ਬੋਲੂ ਅੱਜ ਪੋਸਟ ਸਾਂਝੀ ਕੀਤੀ ਹੈ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਸੀ ਬਿਲਕੁਲ ਦੇਖੋ ਉਹਦੇ ਚਾਹਣ ਵਾਲਿਆਂ ਚ ਦਾ ਸ਼ੁਰੂ ਤੋਂ ਹੀ ਬੜੀ ਉਤਸੁਕਤਾ ਸੀ ਮੇਰੇ ਖਿਆਲ ਹੈ 24 25 ਲੱਖ ਬੰਦਾ ਘਰੇ ਆ ਗਿਆ ਹੋਊਗਾ ਸੰਗਤ ਦੇ ਰੂਪ ਦੇ ਵਿੱਚ ਅਫਸੋਸ ਪ੍ਰਗਟ ਕਰਨ ਦੇ ਲਈ ਸਾਰਿਆਂ ਦੀ ਦਿੱਲੀ ਇੱਛਾ ਇਹੀ ਸੀ ਵੀ ਉਹ ਵਾਪਸ ਆਵੇ ਹੈਨਾ ਤਾ ਕਹਿੰਦੇ ਨੇ ਵੀ ਜਦੋਂ ਇੰਨੀਆਂ ਦੁਆਵਾਂ ਹੁੰਦੀਆਂ ਨੇ ਸੰਗਤ ਦੀ ਤਾਂ ਪ੍ਰਮਾਤਮਾ ਵੀ ਨਹੀਂ ਮੋੜਦਾ ਤਾਂ ਸ਼ਾਇਦ ਉਹ ਮਾਲਕ ਦੀਆਂ ਦਰਤੇ ਕਬੂਲ ਹੋਈਆਂ ਤਾਂ ਆਪਾਂ ਫੇਰ ਤੋਂ ਆਏ ਨੰਬਰ 2 ਤੇ ਇਹਦੇ ਨਾਲ ਇੱਕ ਇਹਨਾਂ ਦਰਿੰਦਿਆਂ ਨੂੰ ਵੀ ਇੱਕ ਸਬਕ ਮਿਲਣਾ ਚਾਹੀਦਾ ਐਸ ਦੇ ਵਿੱਚ ਉਹਨਾਂ ਨੇ ਕਿੰਨਾ ਕਰੋੜਾਂ ਲੋਕਾਂ ਦੇ ਹਿਰਦੇ ਬਲੁੰਦਰੇ ਨੇ ਇੱਕ ਥੋੜੀ ਜੀ ਚੰਦ ਪੈਸਾ ਦੇ ਖਾਤਰ ਮੈਂ ਪ੍ਰਮਾਤਮਾ 'ਤੇ ਬੇਨਤੀ ਕਰਦਾ ਕਿ ਮਾਲਕ ਉਹਨਾਂ ਨੂੰ ਸਮੱਤ ਬਖਸ਼ੇ ਵੀ ਤੁਸੀਂ ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ ਪੈਸਾ ਇਨਸਾਨ ਲਈ ਬਣਿਆ ਹੈ ਜੇ ਤੂੰ ਇਨਸਾਨੀਅਤ ਨੂੰ ਪੈਸੇ ਲਈ ਕੁਰਬਾਨ ਕਰਨ ਲੱਗ ਜੂਂਗਾ ਤਾਂ ਤੁਹਾਡਾ ਇਹ ਕੋਈ ਵਧੀਆ ਰੁਝਾਨ ਨਹੀਂ ਹੈ ਦੇਖੋ ਸੰਸਾਰ ਦੀਆਂ ਦੁਆਵਾਂ ਵੇਖੋ ਅੱਜ ਤੁਹਾਨੂੰ ਲਹਨਤਾਂ ਪਾ ਰਿਹਾ ਉਹ ਲੋਕ ਜਿਨ੍ਹਾਂ ਨੇ ਅੱਜ ਕਿੰਨੀ ਖੁਸ਼ੀ ਉਹ ਬੱਚੇ ਦੀ ਵਾਪਸੀ ਦੇ ਉੱਤੇ ਕੀਤੀ ਹੈ ਤੇ ਮੇਰਾ ਸਿਰ ਝੁਕਦਾ ਸਾਰਿਆਂ ਦੇ ਅੱਗੇ ਉਸ ਪ੍ਰਮਾਤਮਾ ਦੇ ਅੱਗੇ ਜਿਨ੍ਹਾਂ ਦੀਆਂ ਦੁਆਵਾਂ ਜਿਨ੍ਹਾਂ ਦੀ ਰਹਿਮਤ ਦੇ ਨਾਲ ਮੈਂ ਦੁਬਾਰਾ ਫਿਰ ਵਸਦਿਆਂ ਦੇ ਵਿੱਚ ਮੈਨੂੰ ਖੜਾ ਕੀਤਾ ਹੈ ਪ੍ਰਮਾਤਮਾ ਨੇ ਕੋਟਨ ਕੋਟ ਮੈਂ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ ਜਿਸ ਤਰ੍ਹਾਂ ਤੁਹਾਡੀਆਂ ਗਮੀਆਂ ਨੂੰ ਰੱਬ ਨੇ ਅੱਜ ਪ੍ਰਮਾਤਮਾ ਨੇ ਖੁਸ਼ੀਆਂ 'ਚ ਤਬਦੀਲ ਕੀਤਾ ਹੈ ਤੁਹਾਨੂੰ ਵਧਾਈਆਂ ਦੇਣ ਵਾਲੇ ਇੱਥੇ ਵੀ ਆ ਰਹੇ ਨੇ ਘਰ ਵੀ ਬਹੁਤ ਰੌਣਕਾਂ ਲੱਗ ਰਹੀਆਂ ਨੇ ਗਾਣੇ-ਬਾਣੇ ਵੱਜ ਰਹੇ ਨੇ ਕੀ ਮੈਸੇਜ ਦੇਣਾ ਚਾਹੁੰਦਾ ਹਾਂ ਵੇਖੋ ਜੀ ਆਪਣੀਆਂ ਆਪਣੀਆਂ ਭਾਵਨਾਵਾਂ ਨੇ ਜਿਸ ਤਰ੍ਹਾਂ ਵੀ ਕਿਸ ਨੂੰ ਚੰਗਾ ਲੱਗਦਾ ਉਹ ਉਸ ਤਰ੍ਹਾਂ ਬਿਆਨਤ ਕਰ ਰਿਹਾ ਹੈ ਨਾ ਮੈਂ ਤਾਂ ਇੱਥੇ ਹਲੇ ਜਦ ਤੱਕ ਹਸਪੀਟਲ 'ਚ ਛੁੱਟੀ ਨਹੀਂ ਮਿਲਦੀ ਹੈ ਨਾ ਮੈਂ ਥੋੜੇ ਬੋਤ ਦੇ ਸ਼ਤੇਗਰਾਂ ਨੇ ਜਿੰਨੇ ਕਿ ਇੱਥੇ ਸਵੇਰ ਦੇ ਇੱਥੇ ਵੀ ਤੰਤਾ ਲੱਗਿਆ ਹੋਇਆ ਤਾਂ ਮੈਂ ਤਾਂ ਜਾਣ ਨਹੀਂ ਸਕਿਆ ਪਰੰਤੂ ਜਿੰਨੇ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਉੱਥੇ ਵੀ ਉਹ ਮੁੰਡੇ ਆਪੋ ਆਪਣੇ ਤਰੀਕੇ ਦੇ ਨਾਲ ਖੁਸ਼ੀ ਪ੍ਰਗਟ ਕਰ ਰਹੇ ਨੇ ਮੈਂ ਸਭ ਨੂੰ ਫੀਲ ਕਰਦੇ ਹਾਂ ਕਿ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਉਹਨਾਂ ਦੀ ਮਨ ਭਾਵਨਾ ਜਿੱਦਾਂ ਉਹਨੂੰ ਚੰਗਾ ਲੱਗਦਾ ਉਦਾਂ ਕਰਦੇ ਨੇ ਸੋਸ਼ਲ ਮੀਡੀਆ ਦੇ ਉੱਪਰ ਕਈ ਦੰਤ ਉਪਰ ਦੇਖ ਰਹੇ ਹਾਂ ਕਿ ਫੇਕ ਬਹੁਤ ਉੱਚਾ ਆਇਆ ਯਾਰ ਕੀ ਕਹਿਣਾ ਚਾਹੁੰਗੇ ਗਲਤ ਮਲਤ ਚੀਜ਼ਾਂ ਤੋੜ ਮਰੋ ਮੈਂ ਹਾਂ ਤੁਹਾਡੇ ਬਾਧਮ ਦੇ ਨਾਲ ਹਣਾ ਮੈਂ ਤਾਂ ਪਹਿਲੀ ਗੱਲ ਤੋਂ ਮੈਂ ਪੱਤਰਕਾਰ ਮੰਨਦਾ ਹੀ ਨਹੀਂ ਐ ਕਿਉਂਕਿ ਜਿਹੜਾ ਬੰਦਾ ਜਰਨਲਿਜ਼ਮ ਦੇ ਨਾਲ ਈ ਸਮਝ ਰੱਖਦਾ ਉਹ ਕਦੇ ਵੀ ਕੋਈ ਅਫਵਾਹ ਜਾਂ ਕੋਈ ਸਮਾਜ ਨੂੰ ਅਸਥਿਰ ਕਰਨ ਵਾਲੀਆਂ ਗੱਲਾਂ ਕਦੇ ਨਹੀਂ ਕਰਦਾ ਹਣਾ ਕਿਉਂਕਿ ਮੈਂ ਇੱਕ ਪੀੜਤ ਵਿਅਕਤੀ ਸੀ ਉਹਨਾਂ ਨੂੰ ਇਹੋ ਜਿਹੀਆਂ ਖਬਰਾਂ ਲਾ ਕੇ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ ਆ ਹੁਣ ਉਸ ਨੂੰ ਜੇਲ੍ਹ ਹੋਵੇਗੀ ਇਹ ਹੀ ਜੇ ਖਬਰਾਂ ਦਾ ਕੀ ਫਾਇਦਾ ਚਲੋ ਲਾ ਦਿਓ ਤੁਸੀਂ ਜੋ ਕੁਦਰਤੀ ਪਤੀਰੇ ਮੈਂ ਤਾਂ ਮੈਂ ਆਪਾਂ ਕਿਹੜੇ ਕਿਸੇ ਤੋਂ ਕੋਈ ਛੁਪਾ ਕੇ ਰੱਖਿਆ ਕਿਸੇ ਗੱਲ ਦਾ ਠੀਕ ਹੈ ਜਦੋਂ ਕੋਈ ਸਾਡੇ ਕੋਲੇ ਕੋਈ ਆਪਸ਼ਨ ਨਹੀਂ ਸੀ ਕੀ ਕਰਦੇ ਦੱਸੋ ਜ਼ਿੰਦਗੀ ਤਾਂ ਕੱਟਣੀ ਹੈ ਕਿਸੇ ਤਰੀਕੇ ਨਾਲ ਪਰ ਤੁਸੀਂ ਕਦੇ ਵੀ ਕਿਸੇ ਦੁਖੀ ਬੰਦੇ ਦੀ ਪ੍ਰਾਈਵੇਸੀ ਨੂੰ ਇਸ ਤਰ੍ਹਾਂ ਨਾ ਕਰੋ ਹਾਂ ਦੱਸ ਦਿਓ ਵੀ ਜੋ ਸਚਾਈ ਹੈ ਉੰਨੀ ਗੱਲ ਕਰੋ ਤਾਂ ਮੇਰੇ ਖਿਆਲੋਂ ਸਭ ਨੂੰ ਚੰਗਾ ਲੱਗੂਗਾ ਕਿਉਂਕਿ ਮੈਂ ਮੈਂ ਲੱਗਦਾ ਸੀ ਇਹ ਮੇਰੇ ਪੁੱਤ ਨੂੰ ਚਾਹਣ ਵਾਲੇ ਸੰਸਾਰ ਭਰ ਚ ਫੈਲੇ ਹੋਏ ਨੇ ਕੋਈ ਕੰਮ ਤੇ ਆ ਕੋਈ ਦੇਸ਼ ਪ੍ਰਦੇਸ਼ ਬੈਠਾ ਪਰ ਉਹ ਦੁਖੀ ਹੁੰਦੇ ਸੀਗੇ ਉਹ ਉਹਦੇ ਨਾਲ ਹੁਣ ਜੇ ਤਾਂ ਮੈਂ ਸਪਸ਼ਟੀ ਕਰਨ ਦਿੰਦਾ ਫਿਰ ਵੀ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਫਿਰ ਉਹ ਮੇਰੇ ਸਪਸ਼ਟੀ ਕਰਨ ਨੂੰ ਉੱਪਰ ਹੈਡਿੰਗ ਕੁਝ ਹੋਰ ਅੰਦਰ ਕੁਝ ਹੋਰ ਤਾਂ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਐਂ ਨਾ ਕਰਿਆ ਕਰੋ ਕਿਸੇ ਦੀ ਜਿੱਥੇ ਨਿੱਜਤਾ ਸਟਾਰਟ ਹੁੰਦੀ ਹੈ ਉੱਥੇ ਥੋੜਾ ਜਿਹਾ ਗੁਰੇਜ਼ ਕਰਿਆ ਕਰੋ ਕਿਉਂਕਿ ਇਹ ਇੱਕ ਸੰਸਾਰ ਦਾ ਈ ਨਾ ਤੇ ਸਾਰੇ ਲੋਕ ਆਹਤ ਹੁੰਦੇ ਐ ਇਸ ਗੱਲ ਦੇ ਤੋਂ ਤਾਂ ਮੈਂ ਤੁਹਾਡਾ ਸਾਰੀ ਪ੍ਰੈਸ ਦਾ ਜਿੰਨੇ ਮਾਨ ਸਾਹਿਬ ਦੀ ਜਿਹੜੀ ਬੜੀ ਕ੍ਰੈਡੀਬਲ ਜਿਹੜੀ ਪ੍ਰੈਸ ਐ ਸਾਰੀ ਇਹਨਾਂ ਨੇ ਸਾਰੇ ਭਰਾਵਾਂ ਨੇ ਬੜਾ ਵਧੀਆ ਸਹਿਯੋਗ ਕੀਤਾ ਵਕ ਵਕ ਜਿਹੜੇ ਗਰੁੱਪਾਂ ਦੇ ਜਿੰਨੇ ਵੀ ਪੱਤਰਕਾਰ ਨੇ ਸਾਰਿਆਂ ਨਾਲ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਸੀ ਵੀ ਕਿ ਮੈਂ ਉਹਨਾਂ ਨੂੰ ਪਤਾ ਵੀ ਸੀ ਸਾਰੀ ਗੱਲ ਦਾ ਪਰੰਤੂ ਕਿਸੇ ਨੇ ਖਬਰ ਨਹੀਂ ਲਾਈ ਇੰਦਾਂ ਦੀ ਕਿਉਂਕਿ ਉਹਨੂੰ ਪਤਾ ਸੀ ਕਿ ਜਦੋਂ ਗੱਲ ਹੋਣੀ ਆ ਆਪਾਂ ਸਭ ਦੇ ਸਾਹਮਣੇ ਲੈ ਆਉਣੀ ਆ ਤੇ ਖੁਸ਼ੀਆਂ ਤਾਂ ਬੰਦੇ ਤੋਂ ਵੱਧ ਗਈਆਂ ਨੇ ਘਟਦੀਆਂ ਨਹੀਂ ਤਾਂ ਇਹ ਕਿਵੇਂ ਸਾਰਿਆਂ ਦਾ ਧੰਨਵਾਦ। ਸਾਡੇ ਸੋਸ਼ਲ ਮੀਡੀਆ ਤੇ ਨਾਲ ਜਿਹੜਾ ਸਿੱਧੂ ਮੂਸੇ ਵਾਲਾ ਸ਼ੋਹਦੀਪ ਰੱਖੀ ਜਾਂਦੇ ਆ ਕਮੈਂਟ ਵੀ ਕਰ ਰਹੇ ਵੀ ਨਾ ਵਸੇ ਸ਼ੋਹਦੀਪ ਰੱਖਿਓ ਤੁਸੀਂ। ਸੋਚਿਆ ਕੁਝ ਵੀ ਕੀ ਬਹ ਕਹਿਣ ਦੀ ਲੋੜ ਹੀ ਨਹੀਂ। ਇਹ ਤਾਂ ਪਹਿਲਾਂ ਤੋਂ ਹੀ ਤੈਅ ਆ ਕਿਉਂਕਿ ਅਸੀਂ ਤਾਂ ਮੰਨਦੇ ਨਹੀਂ ਬੇਸ਼ੱਕ ਉਹ ਬੱਚਾ ਸਾਨੂੰ ਤਾਂ ਇਹ ਲੱਗਦਾ ਵੀ ਸ਼ੋਹਦੀਪ ਹੀ ਵਾਪਸ ਆਇਆ। ਕਿਉਂਕਿ ਮੈਂ ਬੜੇ ਕਮੈਂਟ ਪੜ੍ਹਿਆ ਸੀ ਵੀ ਲੋਕ ਲਿਖ ਰਹੇ ਸੀ ਉਹਦੇ ਵਿੱਚ ਬੱਚੇ ਵੀ ਸੁਣਿਆ ਸੀ ਕਦੇ ਮਰਨ ਵਾਲੇ ਵਾਪਸ ਨਹੀਂ ਆਇਆ ਕਰਦੇ ਪਰੰਤੂ ਇਸ ਵਾਰ ਐ ਲੱਗਦਾ ਵੀ ਵਾਪਸ ਆ ਗਿਆ ਹਨ ਵੈਗਰੂ ਵੀ ਆਪਦੇ ਫੈਸਲੇ ਤੇ ਕਈ ਯਾਰੀ ਬੰਗੜ ਵਿਚਾਰ ਕਰਦਾ ਪਰ ਔਰ ਇੰਨਾ ਦਰਿੰਦਿਆਂ ਨੂੰ ਮੈਂ ਮੌਜੂਦਾ ਸਰਕਾਰਾਂ ਨੂੰ ਇਹ ਗੱਲ ਜ਼ਰੂਰ ਧਿਆਨ ਚ ਲੈਣੀ ਚਾਹਨਾ ਵੀ ਤੁਸੀਂ ਇਹੋ ਜੇ ਕਮਾਊ ਸਾਊ ਪੁੱਤਾਂ ਨੂੰ ਦੁਨੀਆ ਤੋਂ ਇਸ ਤਰੀਕੇ ਨਾਲ ਤੋੜ ਕੇ ਗੁੰਡਿਆਂ ਦੀ ਪੁਸ਼ਤਪਨਾਹੀ ਕਰਨੀ ਬੰਦ ਕਰ ਦਿਓ ਕਿਉਂਕਿ ਇੱਕ ਇੱਕ ਬ੍ਰਾਂਡਡ ਟੀ-ਸ਼ਰਟਾਂ ਪਾ ਕੇ ਜਦੋਂ ਗੁੰਡੇ ਡੀਐਸਪੀ ਦੀ ਗਾਰਡ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੁੰਦੇ ਨੇ ਕਿਤੇ ਨਾ ਕਿਤੇ ਆ ਕਰੋੜਾਂ ਲੋਕਾਂ ਦੇ ਹਿਰਦੇ ਜੂਰ ਬਲੁੰਦਰੇ ਜਾਂਦੇ ਆ ਸਰਕਾਰ ਨੂੰ ਆਪਦੇ ਨਾਗਰਿਕਾਂ ਦੀ ਇਸ ਮੰਗ ਦੇ ਉੱਤੇ ਜੂਰ ਧਿਆਨ ਦੇਣਾ ਚਾਹੀਦਾ ਹੈ ਉਹ ਫੈਸਲਾ ਕਰ ਲੈਣ ਕਿ ਉਹਨਾਂ ਨੇ ਰਾਜ ਕਮਾਊ ਪੁੱਤਾਂ ਦੇ ਨਾਲ ਕਰਨਾ ਜਿਹੜੇ ਦੇਸ਼ ਦੇ ਲਈ ਖਜ਼ਾਨੇ 'ਚ ਆਪਣਾ ਯੋਗਦਾਨ ਪਾਉਂਦੇ ਆ ਜਾਂ ਬਦਮਾਸ਼ ਜਿਹੜੇ ਲੋਕਾਂ ਦੀ ਜੇਬਾਂ ਕੱਟਦੇ ਆ ਉਹਨਾਂ ਦੀ ਮਦਦ ਕਰਨੀ ਹੈ ਡਰਾ ਕੇ ਰਾਜ ਕਰਨ ਦੀ ਨੀਤੀ ਨੂੰ ਛੱਡੋ ਪਿਆਰ ਨਾਲ ਭਾਵੇਂ ਜਾਨ ਲੈ ਲਓ ਸਾਡੀ ਹਾਜ਼ਰ ਹਾਂਸ ਠੀਕ ਹੈ ਓਕੇ ਧੰਨਵਾਦ